388 ਦਿਨ ਹੋ ਚੱਲੇ ਆ ਲਗਭਗ ਸਾਨੂੰ, ਔਰ ਦੁਬਾਰਾ ਅਸੀਂ ਕੌਮਾਂਤਰੀ ਔਰਤ ਦਿਹਾੜਾ ਮਨਾਇਆ ਹੈਗਾ ਇਸ ਮੋਰਚੇ 'ਚ। ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਦੇਖੋ, ਜਦੋਂ ਸਾਡੇ ਸਮਾਜ ਅੰਦਰ ਮੰਗਾਂ ਦੀ ਵਾਜਬੀਅਤ ਹੋ ਜੇ, ਲੋਕਾਂ ਨੂੰ ਲੱਗਣ ਵੀ ਇਹ ਇੱਕ ਵਾਰੀ, ਕਈ ਵਾਰ ਲੱਗਦਾ ਹੁੰਦਾ ਵੀ ਇਹ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨੇ, ਐ ਜਾਂਦਾ ਹੁੰਦਾ। ਜਦੋਂ ਉਹਦੇ ਤੋਂ ਗੱਲ ਗਾਹਾਂ ਚੱਲ ਜੇ, ਆਮ ਜਨਤਾ ਨੂੰ ਲੱਗੇ ਵੀ ਇਹ ਮੰਗਾਂ ਸਾਡੀਆਂ ਨੇ, ਇਹ ਮੰਗਾਂ ਦੇ ਵਿੱਚ ਸਾਡਾ ਸਾਡਾ ਹੱਕ ਆ, ਤਾਂ ਉਦੋਂ ਅੰਦੋਲਨ ਹਰਦੇ ਨਹੀਂ ਹੁੰਦੇ। ਔਰਤ ਜਦੋਂ ਮੋਰਚੇ ਵਿੱਚ ਆਉਂਦੀ ਹੈ, ਜਿੱਥੇ ਵੀ ਔਰਤ ਜਾਂਦੀ ਆ, ਔਰਤ ਦਾ ਆਉਣਾ ਮਤਲਬ ਸਮਾਜ ਦਾ ਆਉਣਾ ਹੁੰਦਾ, ਸਮਾਜ ਔਰਤ ਦੁਆਲੇ ਘੁੰਮਦਾ ਹੈਗਾ। ਤੇ ਅਸੀਂ ਸਾਰੀਆਂ ਜਥੇਬੰਦੀਆਂ 'ਚ ਕੰਮ ਕਰਕੇ ਦੇਖਿਆ, ਜਿੰਨੇ ਬਿਜੀ ਸੀਗੇ, ਕੋਈ ਵਿਸ਼ੇਸ਼ ਮੁਹਿੰਮ ਨਹੀਂ ਚੱਲੀ ਹੈ। ਵੀ ਕਈ ਵਾਰੀ ਅਸੀਂ ਵਿਸ਼ੇਸ਼ ਮੁਹਿੰਮ ਚਲਾਉਂਦੇ ਆ ਔਰਤਾਂ ਦੀ ਤਿਆਰੀ ਲਈ, ਔਰਤਾਂ ਨੂੰ ਲਿਆਉਣ ਵਾਸਤੇ। ਇੱਕ ਸਧਾਰਨ ਸੱਦਾ ਸੀ, ਸਧਾਰਨ ਸੱਦੇ ਵਜੋਂ ਥੋੜੀ ਜ਼ੋਰ ਲਾ ਕੇ ਵੱਧ ਪ੍ਰਾਪਤੀ ਹੋਈ ਆ। ਇਸ ਕਰਕੇ ਕਹਿੰਦੇ ਆ ਵੀ ਸਾਡੀਆਂ ਗੱਲਾਂ ਲੋਕਾਂ ਤੱਕ ਪੁੱਜ ਗਈਆਂ ਨੇ। ਜਦੋਂ ਕੋਈ ਮੈਸੇਜ ਹੇਠਾਂ ਚਲਾ ਗਿਆ, ਉਹਦੀ ਦਿਖੀ ਆ ਸਾਨੂੰ ਵੀ ਅੱਜ ਉਹਦੀ ਉਹ ਜੋ ਅਸੀਂ ਪ੍ਰਬੰਧ ਕੀਤਾ ਸੀ ਆਪ ਦੇ ਹਿਸਾਬ ਨਾਲ, ਉਹ ਨਿੱਕਾ ਪੈ ਗਿਆ। ਮੀਟਿੰਗ ਦੇ ਅੰਦਰ ਜੋ ਸੋਚਿਆ ਸੀਗਾ, ਉਹਦੇ 'ਚੋਂ ਅਸੀਂ ਸਰਕਾਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਸਾਡੀਆਂ ਮੰਗਾਂ ਪ੍ਰਤੀ ਆਮ ਲੋਕਾਂ ਦੀ ਰੁਚੀ ਕਿੰਨੀ ਹੈਗੀ ਆ। ਇਹ ਗੱਲ ਕਿਉਂ ਕਹਿਣਾ ਚਾਹੁੰਦੇ ਵੀ ਸਾਡੀ ਮੰਗਾਂ ਆਮ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਜੁੜੀਆਂ ਹੋਈਆਂ ਵਾ। ਔਰ ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਦਾ ਹੈਗਾ, ਜੋ ਅਸੀਂ ਪੈਦਾ ਕਰ ਰਹੇ, ਪੈਦਾਵਾਰ ਵਾਜਬ ਮੁੱਲ ਤੇ ਮੰਡੀ 'ਚ ਖਰੀਦੀ ਜਾਵੇ, ਇਹਦੇ ਨਾਲ ਦੇਸ਼ ਦੇ ਅੰਦਰ ਅੱਜ ਕੌਮਾਂਤਰੀ ਔਰਤ ਦਿਹਾੜਾ, ਕਿਉਂਕਿ ਔਰਤ ਵੱਧ ਪੀੜਤ ਆ ਖੇਤੀ ਸੈਕਟਰ ਵਿੱਚ। ਵਜ੍ਹਾ ਉਹਦੀ ਹੈ ਆ ਵੀ ਕਰਜ਼ਈ ਨੇ ਕਿਸਾਨ। ਜੇ ਆੜ੍ਹਤੀਏ ਨੇ ਕਰਜ਼ਾ ਲੈਣ ਆਉਣਾ ਹੋਵੇ ਤਾਂ ਬੰਦੇ ਅਕਸਰ ਹੀ ਘਰੋਂ ਨਿਕਲ ਜਾਂਦੇ ਆ, ਤੇ ਉਹ ਜ਼ਿਆਦਾਤਰ ਆੜ੍ਹਤੀਆ ਅਬੇ ਤਬੇ ਔਰਤ ਦੀ ਕਰਕੇ ਜਾਂਦਾ ਵੀ ਬਾਈ ਉਹਨੂੰ ਕਹੀਂ ਮਿਲੇ ਸਾਨੂੰ, ਸਾਤੋਂ ਪੈਸੇ ਲੈ ਕੇ ਆਂਦੇ ਸੀ, ਦਿੱਤੇ ਕਿਉਂ ਨਹੀਂ ਜਾਂਦੇ? ਇਹੀ ਗੱਲ ਬੈਂਕ ਮੈਨੇਜਰ ਕਰਦਾ ਵਾ। ਉਹਨੂੰ ਜਦੋਂ ਪਤਾ ਲੱਗ ਜਾਂਦਾ ਵੀ ਬੈਂਕ ਮੈਨੇਜਰ ਨੇ ਆਉਂਦਾ ਤਾਂ ਉਹ ਖਿਸਕ ਜਾਂਦਾ ਵਾ। ਉੱਥੇ ਔਰਤ ਸਾਹਮਣਾ ਕਰਦੀ ਹੈਗੀ ਆ। ਘਰੇ ਕੋਈ ਵੀ ਸਾਡੀ ਕਬੀਲਦਾਰੀ 'ਚ ਰੌਲਾ ਪੈ ਜਾਵੇ, ਸਭ ਤੋਂ ਪਹਿਲਾਂ ਅਸੀਂ ਔਰਤ ਦੇ ਗਹਿਣੇ ਵੇਚਦੇ ਹੈਗੇ ਆ, ਯਾਨੀ ਉਹਦੇ 'ਚ ਵੀ ਉਹ ਸ਼ਿਕਾਰ ਹੁੰਦੀ ਆ। ਉਹਦੇ ਮੁੰਡੇ ਜਵਾਨ ਨੇ, ਉਹਨੂੰ ਵਿਆਹੁਣ ਦਾ ਤੇ ਰੁਜ਼ਗਾਰ ਦਾ ਖਤਰਾ ਸਿਰ ਤੇ ਖੜਿਆ। ਉਹਦੀ ਕੁੜੀ ਜਵਾਨ ਆ, ਉਹਨੇ ਵਿਆਹ ਕੇ ਕਿੱਦਾਂ ਤੋਰਨੀ ਆ, ਘਰ ਕਰਜ਼ਾ ਵਾ। ਇਹ ਤੋਂ ਬਾਅਦ ਉਹਦਾ ਮੁੰਡਾ ਨਸ਼ਿਆਂ ਤੇ ਲੱਗਾ ਹੋਗਾ। ਤੋ ਇਹ ਪੀੜਤ ਆ ਨਾ, ਜਿਹੜੀ ਪੀੜ ਆ ਔਰਤ ਨੂੰ ਵੱਧ ਆ ਖੇਤੀ ਸੈਕਟਰ ਦੇ ਵਿੱਚ ਬੰਦੇ ਦੇ ਮੁਕਾਬਲੇ। ਇੱਕ ਅਸੀਂ ਆਰਥਿਕ ਤੌਰ ਤੇ ਸਰਕਾਰਾਂ ਦੇ ਵੈਸੇ ਗੁਲਾਮ ਆ, ਔਰ ਔਰਤ ਸਾਡੇ ਮਰਦ ਪ੍ਰਧਾਨ ਸਮਾਜ ਦੀ ਵੀ ਗੁਲਾਮ ਆ। ਔਰਤ ਵੱਧ ਲੜੂਗੀ ਜੇ ਮੌਕਾ ਮੁਹੱਈਆ ਕਰਾਈਏ ਤੇ, ਕਿਉਂਕਿ ਉਹਦੇ ਤੇ ਉਹ ਜ਼ਿਆਦਾ ਪੀੜਤ ਆ। ਕੋਈ ਵੀ ਪੀੜਤ ਧਿਰ ਵੱਧ ਲੜਦੀ ਹੁੰਦੀ ਜਦੋਂ ਉਹਨੂੰ ਮੌਕਾ ਦੇ ਦੋਗੇ। ਤੋ ਇਸ ਕਰਕੇ ਕੌਮਾਂਤਰੀ ਔਰਤ ਦਿਹਾੜਾ ਅੱਜ ਬਾਰਡਰਾਂ ਤੇ ਸਫਲ ਹੋਇਆ ਵਾ ਵੀ ਔਰਤਾਂ ਨੂੰ ਜਿੰਨਾ ਵੀ ਦੇਖੋ, ਇਹ ਚੰਗਾ ਲੱਗਾ ਨਾ, ਇੱਕ ਮਾਤਾ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਮੈਨੂੰ ਤਾਂ ਟਾਈਮ ਨਹੀਂ ਮਿਲਿਆ। ਚੰਗੀ ਗੱਲ, ਜਿੰਨਾ ਸਾਤੋਂ ਟਾਈਮ ਸੀਗਾ ਬੀਬੀਆਂ ਦੁਆਲੇ, ਇਹਦਾ ਮਤਲਬ ਔਰਤਾਂ 'ਚ ਉਤਸ਼ਾਹ ਗਿਆ ਬੋਲਣ ਦਾ, ਗੱਲ ਕਰਨ ਦਾ ਸਟੇਜਾਂ ਤੇ। ਇਹ ਚੰਗੀ ਗੱਲ ਹੈ, ਸਾਡੇ ਲਈ ਸ਼ੁਭ ਸੰਕੇਤ ਆ ਵੀ ਔਰਤ ਕਿਸਾਨ ਅੰਦੋਲਨਾਂ, ਮਜ਼ਦੂਰ ਅੰਦੋਲਨ ਲੜ ਕੇ ਸਮਾਂ ਲਵੇ ਆਪਦਾ, ਵੀ ਮੈਨੂੰ ਵੀ ਟਾਈਮ ਦਿਓ, ਉਹਦਾ ਹੱਕ ਬਣਦਾ ਹੈਗਾ। ਇਹੀ ਅਸੀਂ ਚਾਹੁੰਦੇ। ਕਦੀ ਔਰਤ ਆਉਂਦੀ ਨਹੀਂ ਸੀ ਪਹਿਲੋਂ ਤਾਂ ਬਾਈ, ਕਿਸਾਨ ਮਜ਼ਦੂਰ ਹੀ ਨਹੀਂ ਸੀ ਆਉਂਦੇ ਹੈਗੇ, ਅੰਦੋਲਨ ਨਹੀਂ ਸੀ ਚੱਲਦੇ। ਹੁਣ ਜੇ ਔਰਤ ਆ ਰਹੀ ਆ, ਉਹ ਆਪਣੇ ਟਾਈਮ ਲਈ ਲੜੂਗੀ ਸਾਡੇ ਨਾਲ, ਆਪਣੇ ਹੱਕ ਲਈ ਲੜੂਗੀ, ਆਪਣੇ ਅਹੁਦੇ ਲਈ ਲੜੂਗੀ। ਇਹ ਸਾਡੇ ਅੰਦੋਲਨ ਲਈ ਪੋਜ਼ਿਟਿਵ ਹੈਗਾ। ਤੋ ਅਸੀਂ ਇਹ ਕਹਿਣਾ ਚਾਹੁੰਦੇ ਵੀ ਅੰਦੋਲਨ ਨੂੰ ਬੂਰ ਪੈ ਰਿਹਾ ਹੈਗਾ ਔਰ 19 ਨੂੰ ਜਦੋਂ ਸਾਡੀ ਕੇਂਦਰ